ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਕੁੱਤੀ ਸੂਈ ਹੋਈ ਹੈ ਬਈ ਇੱਥੇ ਤੇ ਠੰਡ ਬਹੁਤ ਹੈ ਯਾਰ। ਠੰਡ ਕਰਕੇ ਨਾ ਅਸੀਂ ਨਾ ਇੱਕ ਉਪਰਾਲਾ ਕੀਤਾ ਛੋਟਾ ਜਿਹਾ। ਇਹ ਬ- ਸੂਈ ਹੋਈ ਹੈ ਇੱਥੇ ਤੇ ਇੱਥੇ ਨਾ ਅਸੀਂ ਇਹਦੇ ਘਰ ਬਣਾਉਣ ਲੱਗੇ ਹਾਂ ਇਹਦੇ ਵਾਸਤੇ। ਤੇ ਘਰ ਇੱਟਾਂ ਉੱਟਾਂ ਲਾਤੀਆਂ, ਇੱਟਾਂ ਲਾ ਕੇ ਤੇ ਨਾਲ ਕੋਈ ਉਹ ਕਰਾਂਗੇ। ਆਹ ਇੱਟਾਂ ਲਾਈਆਂ ਤੇ ਆਹ ਗੱਤੇ ਗੁੱਤੇ ਪਏ ਆ, ਪਲਾਈ ਪਈ ਆ, ਉੱਪਰ ਰੱਖ ਕੇ ਆਹ ਬਣਾਤਾ ਸੀ ਘਰ। ਤੇ ਬਾਈ ਯਾਰ ਠੰਡ ਬਹੁਤ ਆ ਬੱਚਿਆਂ ਵਾਸਤੇ। ਤੁਸੀਂ ਨਾ ਵੀ ਤੁਸੀਂ ਵੀ ਇਹੋ ਜਿਹਾ ਕੋਈ ਉਪਰਾਲਾ ਕਰੋ ਯਾਰ, ਜੇ ਤੁਹਾਡੇ ਕੋਈ ਨੇੜੇ ਤੇੜੇ ਕੋ- ਕੋਈ ਇਹੋ ਜਿਹਾ ਮੰਨ ਲਓ ਵੀ ਕੁੱਤੀ ਵਗੈਰਾ ਸੂਈ ਆ ਹਨਾ, ਤੇ ਤੁਸੀਂ ਵੀ ਯਾਰ ਆਹ ਇੱਕ ਭਾਂਡਾ ਰੱਖ ਦਿਓ, ਕੋਈ ਆਉਂਦਾ ਜਾਂਦਾ ਬੰਦਾ ਚੱਲ ਦੁੱਧ ਦੱਧ ਪਾ ਜਾਂਦਾ ਹੁੰਦਾ। ਸੇਵਾ ਬਹੁਤ ਵੱਡੀ ਸੇਵਾ ਵੀਰੇ ਇਹ, ਤੇ ਕਰਿਆ ਕਰੋ ਯਾਰ ਬਾਈ ਯਾਰ ਜਮਾਂ। ਆਹ ਦੇਖ ਲਓ, ਅਸੀਂ ਇਹਦੇ ਵਿੱਚ ਬਿਠਾਵਾਂਗੇ ਹੁਣ ਇਹ ਕਰਕੇ, ਪਰ ਜਿੰਨਾ ਸਾਡੇ ਤੋਂ ਹੋ ਜਾ ਸਕਿਆ ਯਾਰ ਉਨਾ ਕਰਤਾ ਅਸੀਂ। ਤੇ ਚੱਲ ਬਿਠਾਈ ਬਾਈ ਅੰਦਰ, ਚੱਕ ਲਾ ਚੱਕ ਲਾ, ਕੁਛ ਨਹੀਂ ਹੁੰਦਾ, ਚੱਕ ਲਾ ਚੱਕ ਲੈ, ਹਾਂ ਹਾਂ ਲਿਆ ਲਿਆ, ਬਸ ਬਿਠਾ ਦੇ ਅੰਦਰ। ਹਾਂ ਬਸ ਠੀਕ ਹੈ, ਵਧੀਆ ਯਾਰ, ਐਂ ਰਹਿਣਗੇ ਹਨਾ, ਇਹਨਾਂ ਦੀ ਵੀ ਜ਼ਿੰਦਗੀ ਵਿਚਾਰਿਆਂ ਦੀ। ਆਹ ਦੇਖ ਲਓ, ਚੱਕ ਲਿਆ ਬਾਈ, ਬਿਠਾ ਦੇ ਵਿੱਚ ਅੰਦਰ, ਠੰਡ ਬਹੁਤ ਹੈ ਯਾਰ।